ਚਲੋ, ਤੁਰੀ ਚਲੋ।
ਇਹ ਕਿਹੜੇ ਨੇ? ਇਹਦੇ ਵਿੱਚ ਸਭ ਤੋਂ ਪਹਿਲਾ ਇੰਗਰੀਡੀਐਂਟ ਹੈ, ਸਭ ਤੋਂ ਪਹਿਲਾ ਮੈਂਗੋਸਟੀਨ ਹੈਗਾ। ਮੈਂਗੋਸਟੀਨ, ਜਿਨਸੈਂਗ, ਮਾਕਾ ਰੂਟ, ਗੈਨੋਡਰਮਾ, ਜਿੰਕੋ ਬਿਲੋਬਾ, ਮੋਰਿੰਗਾ, ਮਜਿਸਟਾ, ਐਲਡਰ।
ਮੇਰਾ ਨਾਂ ਸ਼ਿੰਗਾਰਾ ਸਿੰਘ, ਦੀਨਾਨਗਰ ਜੀਟੀ ਰੋਡ ਦੇ ਉੱਪਰ ਡੀ ਐਸ ਸਰਵਿਸ ਸਟੇਸ਼ਨ ਦੇ ਆਪੋਜੀਟ ਮੈਂ ਆਰਗੈਨਿਕ ਸਟੋਰ ਖੋਲ੍ਹਿਆ। ਹਰ ਇੱਕ ਚੀਜ਼ ਤੁਹਾਨੂੰ ਇੱਥੋਂ ਆਰਗੈਨਿਕ ਮਿਲੇਗੀ, ਬਿਨਾਂ ਯੂਰੀਆ ਤੋਂ, ਬਿਨਾਂ ਸਪਰੇਅ ਤੋਂ। ਜੋ ਵੀ ਚੀਜ਼ ਆ, ਹਰ ਇੱਕ ਓਰੀਜਨਲ ਹੋਵੇਗੀ। ਮੈਂ ਆਪਣੀ ਸੋਚ ਨੂੰ ਇੱਥੋਂ ਤੱਕ ਲੈ ਕੇ ਆਇਆ ਕਿ ਲੋਕਾਂ ਦੀ ਹੈਲਥ ਮੈਂ ਠੀਕ ਕਰ ਸਕਾਂ ਔਰ ਲੋਕਾਂ ਨੂੰ ਵਧੀਆ ਤੋਂ ਵਧੀਆ ਸਰਵਿਸ ਪ੍ਰੋਵਾਈਡ ਕਰ ਸਕਾਂ।
ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਜੀ? ਲੋਕਾਂ ਨੂੰ ਕੀ ਅਵੇਅਰ ਕਰਨਾ ਚਾਹੁੰਦੇ ਹੋ?
ਬਹੁ ਮੈਂ ਸਾਰਿਆਂ ਭੈ ਵੀਰ ਭਰਾਵਾਂ ਨੂੰ ਇਹੋ ਬੇਨਤੀ ਕਰਨਾ ਕਿ ਅੱਜ ਜ਼ਮਾਨਾ ਜਿਹੜਾ ਉਹ ਔਰਗੈਨਿਕ ਦਾ ਆ। ਡਾਕਟਰਾਂ ਦੇ ਘਰ ਨਾ ਭਰੋ, ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਪਾਓ। ਤਾਂ ਜੇ ਤੁਸੀਂ ਜੋ ਖਾ ਰਹੇ ਹੋ, ਇਹ ਜ਼ਹਿਰ ਵਰਗੀ ਚੀਜ਼ ਹੈ। ਆਪਣੀ ਰਸੋਈ ਨੂੰ ਜ਼ਹਿਰ ਮੁਕਤ ਬਣਾਓ। ਵੱਧ ਤੋਂ ਵੱਧ ਤੁਸੀਂ ਔਰਗੈਨਿਕ ਖੇਤੀ ਕਰੋ ਔਰ ਆਪਣੇ ਪਰਿਵਾਰ ਦੀ ਸਿਹਤ ਦੀ ਪ੍ਰਾਰਥਨਾ ਕਰੋ।
ਕਿੱਥੇ ਦੁਕਾਨ ਖੋਲ੍ਹੀ ਹੈ? ਐਡਰੈਸ ਥੋੜ੍ਹਾ ਬੋਲ ਦਿਓ ਆਪਣਾ ਜੀ।
ਇਹ ਸਾਡਾ ਐਡਰੈਸ ਹੈ ਜੀ, ਡੀ ਐਸ ਸਰਵਿਸ ਸਟੇਸ਼ਨ ਦੇ ਆਪੋਜੀਟ, ਜੀਟੀ ਰੋਡ 'ਤੇ, ਆਦਰਸ਼ ਕਲੋਨੀ, ਦੀਨਾਨਗਰ, ਵਾਰਡ ਨੰਬਰ ਪੰਜ, ਗਲੀ ਨੰਬਰ ਇੱਕ 'ਤੇ ਆ।
ਠੀਕ।
ਹਾਂਜੀ।
ਸਰ, ਅੱਜ ਜਿਹੜਾ ਯੁੱਗ ਚੱਲਦਾ ਪਿਆ, ਦਵਾਈਆਂ ਨਾਲ ਲੋਕ, ਹਰ ਬੰਦਾ ਦਵਾਈ ਜਿਹੜੀ ਲੈ ਰਿਹਾ।
जी जी बिल्कुल।
ਕਿਉਂਕਿ ਜੋ ਦਵਾਈ ਚੀਜ਼ਾਂ ਖਾ ਰਹੇ ਹਾਂ, ਦਵਾਈਆਂ ਨਾਲ, ਅ, ਸਪਰੇਆਂ ਨਾਲ, ਉਹ ਖਾਦਾਂ ਨਾਲ, ਜਿਹੜੀ ਤੁਹਾਨੂੰ ਪਤਾ ਬੜੀਆਂ ਭਰਪੂਰ ਹੈਗੀਆਂ। ਕੀ ਲੋਕਾਂ ਨੂੰ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ? ਆਰਗੈਨਿਕ ਦੇ ਤੁਸੀਂ ਮੇਨ ਹੈਗੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰ?
जी सर, अ, सबसे पहले तो मैं अपने बारे में बताऊंगा। मेरा नाम धर्मपाल सिंह है, मैं उत्तराखंड का रहने वाला हूं और आज मैं दीनानगर अ, में आया हूं और आज मुझे बहुत अच्छा लग रहा है इस स्टोर की ओपनिंग को देखकर, क्योंकि इस स्टोर में जो चीज़ें रखी हुई हैं वो बहुत ही शानदार रखी हुई हैं, क्योंकि ये चीज़ें वो हैं जो आपको आपकी एज दोबारा से वापस दिला सकती है। वो भारत की जो पद्धति है, ऑर्गेनिक तरीके से खाना पीना, वो सब कुछ हमारे जो अ, अंकल हैं वो बहुत ही बढ़िया तरीके, मैं इनकी इस चीज़ से बहुत खुश हूँ। और आज हम जो दे रहे हैं सर, एक ऐसा प्रोडक्ट लोगों को दे रहे हैं जो ऑलरेडी लोगों के लिए बहुत, हेल्थ के लिए बहुत ज़्यादा ज़रूरी है, क्योंकि आज लोगों की जो बॉडी है वो, आज जो लोगों की एवरेज एज है वो बहुत कम हो गई है। कहाँ लोग नब्बे सौ साल जीते थे और आज वो साठ और सत्तर पे समेट जा रहे हैं, क्योंकि लोगों का जो लाइफस्टाइल है वो बिल्कुल ऐसा हो गया, पेस्टिसाइड फूड मिल रहा है, केमिकल डाले जा रहे हैं, यूरिया डाला जा रहा है, जो हमारी बॉडी के लिए बहुत नुकसानदायक है। पर जो हम आज लेके आए हैं, हम एक एक, एक ऐसा न्यूट्रास्यूटिकल प्रोडक्ट लेके आए हैं जो एक फूड सप्लीमेंट है, जो आपको यहाँ पे मिलेगा इस स्टोर के अंदर। उसके बाद हम एक लेडी, एक शिलाजीत, न्यू शिलाजीत लेके आए हैं और ये बहुत सारे प्रोडक्ट्स हैं जो एसेंशियल लाइफ में आप ले सकते हो, डेली रूटीन में खाने वाले ऑर्गेनिक प्रोडक्ट्स हैं जो आप यहाँ पे ज़रूर इसको लीजिए। और मैं यही कहूँगा कि health India fit Bharat mission है हमारा और हम
ਸਰ, ਐਡਰੈਸ ਸਰ ਕੀ ਹੈ, ਕਿੱਥੇ ਦੁਕਾਨ ਹੈ?
ये सर, जो हमारा एड्रेस है वो डी एस अपोजिट में हमारा ये सर्विस स्टेशन में पड़ता है और गली नंबर एक में पड़ता है, आदर्श नगर में। तो हम सभी लोग यहाँ से आज बहुत सारी परचेजिंग करके जा रहे हैं, क्योंकि हम सर ने जो प्रोडक्ट्स रखे हैं वो बहुत ही ज़बरदस्त हैं। मैंने खुद लिए हैं और लेने के बाद मेरी फैमिली में इसका रिव्यू बहुत अच्छा है कि यही हम लेंगे, क्योंकि आयुर्वेदा को दोबारा से हम अपना रहे हैं और ऑर्गेनिक को अगर अपनाएंगे तो अपने परिवार को स्वस्थ बनाएंगे, मस्त बनाएंगे, तंदुरुस्त बनाएंगे। Thank you very much.
ਜੀ ਸਰ। ਸਰ, ਦੱਸੋ, ਦੋ ਲਫ਼ਜ਼ ਤੁਸੀਂ ਬੋਲੋ।
ਸਰ, ਮੇਰਾ ਨਾਮ ਆਸ਼ਾ ਰਾਮ ਹੈ ਜੀ, ਦੀਨਾਨਗਰ ਨੂੰ ਬਿਲੋਂਗ ਕਰਦਾ ਔਰ ਜੋ ਸਾਡੇ ਸ਼ਿੰਗਾਰਾ ਸਿੰਘ ਜੀ ਨੇ, ਮੇਰੇ ਭਾਈ ਸਾਹਿਬ ਨੇ ਇਹ ਸਟੋਰ ਖੋਲ੍ਹਿਆ, ਉਹਦੇ ਵਿੱਚ ਸਾਡਾ ਹੈਲਥ ਸੈਗਮੈਂਟ ਹੈ, ਫੂਡ ਸਪਲੀਮੈਂਟ ਦੇ ਵਿੱਚ ਜਿਹੜਾ ਕੰਮ ਕਰਦੇ ਪਏ ਆ ਔਰ ਔਰਗੈਨਿਕ ਦੇ ਨਾਲ ਨਾਲ ਫੂਡ ਸਪਲੀਮੈਂਟ ਦੇ ਉੱਤੇ ਵੀ ਜਿਹੜਾ ਕੰਮ ਕਰਦੇ ਪਏ ਆ। ਇਹ ਚੀਜ਼ਾਂ ਵਰਤ ਕੇ, ਇਹ ਮੈਂ ਖੁਦ ਇਸ ਦੀ ਟੈਸਟਮਨੀ ਹੈ ਕਿ ਮੈਂ ਪਿਛਲੇ ਅੱਠ ਦਸ ਸਾਲ ਤੋਂ ਸ਼ੂਗਰ ਦਾ ਪੇਸ਼ੈਂਟ ਆ ਔਰ ਇਹਦੇ ਵਿੱਚ ਮੈਂ ਕਾਫੀ ਐਲੋਪੈਥੀ ਦਾ ਟਰੀਟਮੈਂਟ ਵੀ ਕਰਾਇਆ, ਲੇਕਿਨ ਸ਼ੂਗਰ ਜਿਹੜੀ ਆ ਦੋ ਸੌ, ਢਾਈ ਸੌ, ਤਿੰਨ ਸੌ ਤੋਂ ਨੀਚੇ ਆਉਂਦੀ ਨਹੀਂ ਸੀ। ਲੇਕਿਨ ਅੱਜ ਦੀ ਡੇਟ ਦੇ ਵਿੱਚ ਜੇ ਮੈਂ ਅੱਜ ਵੀ ਮਤਲਬ ਆਪਣੀ ਸ਼ੂਗਰ ਟੈਸਟ ਕਰਕੇ ਆਇਆ, ਪਚਾਨਵੇਂ, ਸਤਾਨਵੇਂ, ਮੈਂ ਦੋ ਵਾਰੀ ਸੂਈ ਪ੍ਰਿਕ ਕਰਕੇ ਆਇਆ, ਫਿਰ ਵੀ ਪਚਾਨਵੇਂ ਔਰ ਸਤਾਨਵੇਂ ਦੇ ਵਿੱਚ। ਔਰ ਪਿਛਲੇ ਕਾਫੀ ਦਿਨਾਂ ਤੋਂ, ਦੋ ਤਿੰਨ ਮਹੀਨਿਆਂ ਤੋਂ ਬਿਲਕੁਲ ਹੀ ਮੈਂ ਰੈਗੂਲਰਲੀ ਇਹਨੂੰ ਚੈੱਕਅਪ ਕਰਦਾ ਆ ਰਿਹਾ ਔਰ ਕਾਫੀ ਬਿਲਕੁਲ ਸੁਧਾਰ ਹੈ ਔਰ ਮੈਡੀਸਨ ਐਲੋਪੈਥੀ ਦੇ ਨਾਂ ਤੇ ਬਿਲਕੁਲ ਮੈਂ ਨਿਲ ਇਸ ਵੇਲੇ ਜਾ ਰਿਹਾ। ਔਰ ਇਸ ਚੀਜ਼ ਦੇ ਯੂਜ਼ ਕਰਨ ਵਾਸਤੇ, ਕਿਉਂਕਿ ਇਹ ਫੂਡ ਸਪਲੀਮੈਂਟ, ਹੈਲਥ ਸਪਲੀਮੈਂਟ ਸਾਡਾ ਇਹ ਬਿਲਕੁਲ ਪ੍ਰੋਪਰਲੀ ਕੰਮ ਕਰਦਾ, ਸਰੀਰ ਦੇ ਓਵਰਆਲ ਬਾਡੀ ਤੇ ਕੰਮ ਕਰਦਾ। ਇਹ ਸ਼ੂਗਰ ਹੀ ਨਹੀਂ ਠੀਕ ਕਰਦਾ, ਬਾਕੀ ਐਨਰਜੀ ਲੈਵਲ ਵਧਾਉਂਦਾ, ਸਾਡੀ ਏਜ ਫੈਕਟਰ ਨੂੰ ਵੀ ਕਰਦਾ, ਸਾਡੇ ਜਿਹੜੀ ਅ, ਚਿਹਰੇ ਦੀ ਲੁੱਕ ਵੀ ਉਹ ਵੀ ਸਹੀ ਕਰਦਾ, ਹਰ ਇੱਕ ਚੀਜ਼ ਦੇ ਉੱਤੇ ਇਹ ਕੰਮ ਕਰਦਾ। ਤੇ ਮੈਂ ਤਾਂ ਸਾਰਿਆਂ ਨੂੰ ਰਿਕਮੈਂਡ ਕਰਨਾ ਚਾਹਾਂਗਾ ਕਿ ਇਹ ਚੀਜ਼ ਵੀ ਜ਼ਰੂਰ ਇੱਥੇ ਆ ਕੇ ਦੇਖਣ ਔਰ ਸਾਡੀ ਟੈਸਟਮਨੀ ਦੇ ਉੱਤੇ ਯਕੀਨ ਕਰਦੇ ਹੋਏ ਇਹਨੂੰ ਜ਼ਰੂਰ ਯੂਜ਼ ਕਰਨ।